ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਕੁਲਵਿੰਦਰ ਸਿੰਘ।
ਪਿੰਡ?
ਜਗਜੀਤਪੁਰਾ।
ਜ਼ਿਲ੍ਹਾ?
ਬਰਨਾਲਾ ਬਾਈ।
ਵੈੜ ਦੀ ਜਾਣਕਾਰੀ ਦਿਓ ਬਾਈ ਆਪਣੀ ਦੀ।
ਮੈਂ ਬਾਈ 2.5 ਮਹੀਨੇ ਦੀ ਗੱਭਣ ਗੀ।
ਹਾਂਜੀ।
6 ਕਿਲੋ ਦੁੱਧ ਆ ਜੀ, ਠੰਡੀ ਸੀ
ਠੀਕ ਆ, 6 ਲੀਟਰ ਦੁੱਧ ਆ ਕੰਡੇ ਵਾਲਾ।
ਹਾਂ, 6 ਕਿਲੋ ਦੁੱਧ ਕੰਡੇ ਵਾਲਾ ਗਾ, ਇੱਕ ਮਾਰਲਾ ਥਣ ਪਰਲਾ ਕਵੈਣੀ ਵਾਲਾ।
ਹਾਂਜੀ।
ਉਹ ਜੋ ਪੰਜ ਚਾਰ ਧਾਰਾਂ ਘੱਟ ਆ ਗਈਆਂ, ਚਾਹੇ ਚਾਰ ਡੰਗ ਚੋ ਲੈਣ, ਚਾਹੇ ਦੁੱਧ ਪੀਣ ਚ ਵੀ ਮਿੱਠਾ ਗਾ ਜਾਂ ਖਾਰਾ ਪਾਣੀ ਭੋਰਾ ਵੀ, ਧਾਰਾਂ ਪੰਜ ਘੱਟ ਆਪਾਂ ਉਹ ਦੱਸ ਕੇ ਦਵਾਂਗੇ ਵੀਡੀਓ ਤੇ, ਚਾਹੇ ਅਗਲਾ ਕਿਵੇਂ ਮਰਜ਼ੀ ਮੰਗਾ ਲੇ।
ਠੀਕ ਆ। ਹਾਂ,
ਦੁੱਧ 6 ਕਿਲੋ ਦੋਨੇ ਡੰਗ ਕੰਡੇ।
ਠੀਕ ਆ, ਦੋਨੋਂ ਡੰਗ 6 ਲੀਟਰ।
ਹਾਂ, 2.5 ਮਹੀਨੇ ਚੈੱਕ ਕਰਾ ਕੇ ਡਾਕਟਰ ਸਾਹਿਬ ਦਾ ਨਾਮ ਲੈ ਕੇ।
ਠੀਕ ਆ, ਆਪਣੀ ਚੈੱਕ ਕਰਾਈ ਵੀ ਅਗਲਾ ਚੈੱਕ ਕਰਾ।
ਹਾਂ ਹਾਂ, ਬਿਲਕੁਲ।
ਤੋਰ ਦੋ ਭਰਾ। ਲਓ ਜੀ, ਪੂਰਾ ਦੇਖ ਸਕਦੇ ਹੋ ਭਰਾ ਫਰਮਾਨ ਵਾਲੀ ਦਾ। ਤੇ ਰੇਟ ਬਾਈ ਯਾਰ ਜਾਇਜ਼ ਆ?
ਰੇਟ ਜਾਇਜ਼ ਆ, 35,000 ਕਰਨੀ ਆ।
ਰੇਟ 35,000 ਭਰਾ, 6 ਲੀਟਰ ਦੁੱਧ ਆ, 2.5 ਮਹੀਨੇ ਚੈੱਕ ਪਾਸ ਕਰਾਈ, ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਭਰਾ। ਬਾਈ ਨੇ ਜਿਹੜਾ ਨੁਕਸ ਹੈਗਾ ਮਾੜਾ ਮੋਟਾ ਉਹ ਦੱਸਤਾ, ਠੀਕ ਹੈ ਨਾ, ਧਾਰਾਂ ਹੀ ਘੱਟ ਆ ਤੇ ਕੋਈ ਪ੍ਰੋਬਲਮ ਨਹੀਂ।
ਕੋਈ ਖਾਰਾਪਣ ਕੋਈ ਜਮਾ ਨਹੀਂ, ਉਹ ਤੋਕੜ ਬਦਲ ਦੇ ਘਟ ਜਾਂਦੇ ਆ।
ਠੀਕ। ਠੀਕ ਹੈ ਜੀ, ਠੀਕ ਹੈ। ਲਓ ਜੀ ਬਾਈ, ਤਾਜੀ ਹੇਠਾਂ ਕਿੰਨਾ ਕੁ ਦੁੱਧ ਸੀ?
ਤਾਜੀ ਇਹ ਆਪਣਾ ਭਰਾ ਲਿਆਂਦੀ ਆ ਗਈ, ਇਹਦੇ ਥੱਲੇ 18-19 ਲੀਟਰ ਦੁੱਧ ਚੋਇਆ ਹੋਇਆ ਹੈ।
ਠੀਕ ਆ, ਜਿਸ ਤਰ੍ਹਾਂ ਨਾਲ ਲੇਵਾ ਲੱਗਦਾ।
ਹਾਂ।
ਠੀਕ ਆ, ਢਿੱਲਾ ਢੁੱਲਾ ਬਹੁਤ ਆ ਲੇਵੇ ਚ, ਤੇ ਬਾਕੀ ਸੇਵਾ ਦੇ ਵੀ ਸ਼ਰਤ ਦੁੱਧ ਹਨਾ ਬਾਈ।
ਹਾਂ, ਬਾਕੀ ਸੇਵਾ ਸਕਦੇ ਆਪਣੇ ਕੋਲ ਤਾਂ ਆਈ ਨੂੰ 2-4 ਦਿਨ ਹੋਏ ਉੱਪਰ ਵੀ।
ਠੀਕ ਹੈ ਜੀ, ਠੀਕ ਆ। ਬਾਬਾ ਬਾਈ ਦਾ ਵਪਾਰ ਦਾ ਕੰਮ ਆ, ਬਾਈ ਨੇ ਦੱਸਤਾ ਪਹਿਲਾਂ ਹੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.